ਮੁਖ ਤੇ ਖੱਖੇ ਨੂੰ ਔਕੜ ਸਿਆਰੀ ਹੈ,
ਖੱਖੇ ਨੂੰ ਮੰਮੇ ਨੂੰ ਔਕੜ, ਖੱਖੇ ਨੂੰ ਸਿਹਾਰੀ ਹੈ ਜੀ। ਸਲੋਕ। ਮਨ ਸਾਚਾ ਮੁਖ ਸਾਚਾ ਸੋਏ।
ਖੱਖੇ ਨੂੰ ਸਿਹਾਰੀ ਹੈ।
ਹਾਂਜੀ, ਮੁਖੀ
ਫਿਰ ਮੁਖੀ ਮੁਖ ਦੇ ਵਿੱਚ
ਮਨ ਸਾਚਾ ਮੁਖੀ ਸਾਚਾ ਸੋਏ,
ਜੇ ਮਨ ਸੱਚਾ ਉਹਦੇ ਮੂੰਹ 'ਚ ਤਾਂ ਸੱਚ ਹੈ।
ਅਵਰ ਨਾ ਪੇਖੇ ਏਕਸ ਬਿਨ ਕੋਏ। Nanak ਇਹ ਲੱਛਣ ਬ੍ਰਹਮ ਗਿਆਨੀ ਹੋਏ।
ਉਹ ਜੋ ਮਨ ਭਾਂਡੇ 'ਚ ਬਾਹਰ ਹੈ, ਮੂੰਹ 'ਚ ਉਹੀ ਬਾਹਰ ਨਿਕਲਣੀ ਹੈ। ਮੁਖ 'ਚ ਸੱਚ ਤਾਂ ਹੈ, ਸੱਚ ਤਾਂ ਬਿਆਨ ਕਰ ਸਕਦਾ। ਕਹਿਣ ਦਾ ਮਤਲਬ ਹੈ ਜੇ ਮਨ ਉਹਦਾ ਸੱਚਾ ਆਪ ਹੈ, ਆਪਣਾ ਮਨ ਸੱਚਾ ਹੈ, ਜੇ ਮਨ 'ਚ ਸੱਚੇ ਸੱਚ ਭਰਿਆ ਹੋਇਆ ਹੈ ਤਾਂ ਮੂੰਹ ਦੇ ਵਿੱਚੋਂ ਸੱਚ ਬਾਹਰ ਆ ਸਕਦਾ।
ਮਨ ਸਾਚਾ ਮੁਖੀ ਸਾਚਾ ਸੋਏ,
ਜੇ ਮਨ ਕਿਤੋਂ ਥੋੜਾ ਬਹੁਤਾ ਸੱਚ ਥੋੜਾ ਬਹੁਤਾ ਝੂਠ ਹੈ, ਉਹ ਜਿਹਾ ਫਿਰ ਬਿਆਨ ਨਿਕਲੂਗਾ ਝੂਠਾ ਸੱਚਾ ਜਿਹਾ ਰਲਿਆ ਮਿਲਿਆ ਜਿਹਾ। ਸ਼ਰਤ ਇਹ ਹੈ ਮੁਖ ਸਾਚਾ ਸੋਏ ਤਾਂ ਹੈ ਜੇ ਮਨ ਸਾਚਾ ਹੋਵੇ। ਮੁਖ ਉਹ ਸੱਚ ਘੜੇ ਦੇ ਵਿੱਚ ਪਾਤਾ ਸ਼ਰਬਤ ਜਾਂ ਟੇਢਾ ਕਰਕੇ ਉਹਨੂੰ ਕੱਢਾਂਗੇ ਤੇ ਨਿਕਲੂਗਾ ਉਹੀ ਜੋ ਹੈ ਵਿੱਚ। ਘੜੇ ਦਾ ਵੀ ਤਾਂ ਮੂੰਹ ਹੁੰਦਾ ਉਹ, ਜੋ ਉਹਦੇ ਵਿੱਚ ਆਪਾਂ ਕੱਢਾਂਗੇ ਜੋ ਵਸਤੂ ਚੀਜ਼ ਅੰਦਰ ਹੈ ਉਹੀ ਨਿਕਲੂ।
ਸੋਏ ਨਿਕਲਵਾ।
ਬਸ ਆਹ ਗੱਲ ਕਹੀ ਹੈ, ਮਨ ਸਾਚਾ
ਮੁਖ ਸਾਚਾ ਸੋਏ,
ਸਾਚਾ ਸੋਏ। ਪਹਿਲੀ ਗੱਲ ਇਹ ਸ਼ਰਤ ਹੈ ਇੱਕ ਬ੍ਰਹਮ ਗਿਆਨੀ ਦੇ ਵਾਸਤੇ।
ਅਵਰ ਨਾ ਪੇਖੇ ਏਕਸ ਬਿਨ ਕੋਏ।
ਦੂਜੀ ਗੱਲ ਇਹ ਹੈ, ਇੱਕੋ ਹੀ ਦੇਖੇ ਸਭ ਦੇ ਵਿੱਚ ਸਭ ਬ੍ਰਹਮ ਹੈ, ਸਭ ਬ੍ਰਹਮ ਹੈ, ਬ੍ਰਹਮ ਬਿਨ ਨਹੀਂ ਕੋਈ। ਸਭ ਅਪੂਰਨ ਬ੍ਰਹਮ ਹੈ। ਬ੍ਰਹਮ ਦਾ ਮਤਲਬ ਅਪੂਰਨ ਬ੍ਰਹਮ, ਇਨਕੰਪਲੀਟ ਬ੍ਰਹਮ। ਕੰਪਲੀਟ ਹੋਣਾ ਕਿੰਨਾ ਇਨਕੰਪਲੀਟ ਇਹ ਕੋਈ ਪਤਾ ਨਹੀਂ, ਡਿਫਰੈਂਟ ਹੈ। ਕੋਈ ਸੱਚ ਕਿੰਨੀ ਕਮੀ ਹੈ, ਕਿਸੇ 'ਚ ਕਿੰਨੀ ਹੈ, ਕਿਸੇ 'ਚ ਕਿੰਨੀ ਹੈ। ਬ੍ਰਹਮ ਦਾ ਮਤਲਬ ਹੈ ਨਾਟ ਪੂਰਨ ਬ੍ਰਹਮ। ਬ੍ਰਹਮ ਦੇ ਨਾਲ ਪੂਰਨ ਬ੍ਰਹਮ ਤਾਂ ਲੱਗਦਾ ਹੈ ਕਿ ਇਹ ਪੂਰਾ ਹੈ ਨਹੀਂ ਅਜੇ। ਬ੍ਰਹਮ ਜੋ ਪੂਰਾ ਨਹੀਂ ਹੈ, ਬ੍ਰਹਮ ਦਾ ਮਨ ਜਿਹੜਾ ਹੈਗਾ ਉਹ 'ਚ ਕਮੀ ਹੈ। ਬ੍ਰਹਮ ਮਾਇਆ ਤੋਂ ਅਲਿਪਤ ਰਹਿੰਦਾ ਸੁਭਾਅ ਕਰਕੇ। ਬ੍ਰਹਮ ਨੂੰ ਮਾਇਆ ਤੋਂ ਅਲਿਪਤ ਰਹਿਣਾ ਚਾਹੀਦਾ, ਪਰ ਬ੍ਰਹਮ ਦਾ ਮਨ ਜੋ ਮਾਇਆ 'ਚ ਲਿਪਤ ਹੈ, ਇੱਛਾ ਹੈ ਉਹ 'ਚ ਮਾਇਆ ਦੀ ਕੁਛ।
ਬ੍ਰਹਮ ਚ।
ਬ੍ਰਹਮ ਬ੍ਰਹਮ ਦੀ ਇੱਛਾ, ਹੋਰ ਕਿਹਦੀ ਇੱਛਾ? ਜਿਉਂ-ਜਿਉਂ ਇੱਛਾ ਤਿਆਗਦਾ ਜਾਂਦਾ ਇਹ ਮਨ, ਮਨ ਬੁੱਧੀ 'ਚ ਇੱਛਾ ਦੋਹਾਂ 'ਚ ਖੋਟ ਹੈ। ਜਿਉਂ-ਜਿਉਂ ਇੱਛਾ ਤਿਆਗਦਾ ਜਾਂਦਾ ਤਿਉਂ-ਤਿਉਂ ਬੁੱਧੀ ਵਿਵੇਕ ਬੁੱਧੀ ਬਣਦੀ ਚਲੀ ਜਾਂਦੀ ਹੈ। ਮਨ ਸਾਚਾ ਹੁੰਦਾ ਚਲਿਆ ਜਾਂਦਾ, ਮੁਖ 'ਚ ਵੀ ਸੱਚ ਆਉਣ ਲੱਗ ਜਾਂਦਾ ਉਹ ਜਿਹਾ।
ਫੇਰ ਕੀ ਹੁੰਦਾ ਯਾਰ, ਪੂਰਨ ਬ੍ਰਹਮ ਬਣਦਾ
ਅਵਰ ਨਾ ਪੇਖੇ ਏਕਸ ਬਿਨ ਕੋਇ।
ਬਸ। ਫਿਰ ਇੱਕ ਨੂੰ ਦੇਖਦਾ, ਇੱਕ ਤੇ ਘੱਟ ਵਾਲਾ ਜਿਹੜਾ ਪੂਰਨ, ਜਿਹੜਾ ਬ੍ਰਹਮ ਪੂਰਨ ਨਹੀਂ ਹੈ ਉਹਨੂੰ ਨਹੀਂ ਦੇਖਦਾ। ਉਹਦੀਆਂ ਗਲਤੀਆਂ ਹੁੰਦੀਆਂ ਨੇ, ਉਹ ਦੇਖੋ, ਉਹਦੀਆਂ ਗਲਤੀਆਂ ਹੀ ਦੇਖੂ, ਉਹਦੀਆਂ ਗਲਤੀਆਂ ਤਾਂ ਮਾਫ ਕਰਨੀਆਂ ਨੇ, ਉਹਨੂੰ ਨਹੀਂ ਦੇਖਦਾ। ਉਹਨੂੰ ਦੇਖੂ ਤਾਂ ਉਹਦਾ ਗੁੱਸਾ ਵੀ ਆਊ, ਕਿਉਂਕਿ ਉਹਨੂੰ ਮਾਫ ਕਰਨਾ ਨਾ। ਪੂਰਨ ਬ੍ਰਹਮ ਪਰਮੇਸ਼ਰ ਆ ਜਾਂਦਾ ਫਿਰ ਕਹਾਂ ਸਾਰੇ ਪੂਰਨ ਬ੍ਰਹਮ ਨੇ। ਪੂਰਨ ਬ੍ਰਹਮ ਨਿਰੰਕਾਰ ਹੈ। ਨਿਰੰਕਾਰ ਨੂੰ ਜੇ ਗੁੱਸਾ, ਨਿਰੰਕਾਰ ਕੀ ਦੇਖੂ? ਉਹ ਇਹਨਾਂ ਨੂੰ ਦੇਖ ਕੇ ਇਹਨਾਂ ਦਾ ਅਣਡਿੱਠਾ ਕਰੀ ਜਾਂਦਾ। ਇਹਨਾਂ ਦਾ ਸਭ ਕੁਝ ਦੇਖ ਕੇ ਔਗਣ ਚਿਤਾਰਦਾ ਨਹੀਂ, ਅਣਡਿੱਠਾ ਕਰੀ ਜਾਂਦਾ।
ਦੋਖਣ ਦੇਖਤ ਹੈ,
ਗਲਤੀਆਂ ਸਾਰੀਆਂ ਦੇਖ ਕੇ, ਹਾਂ ਦੇਖਦਾ ਹੈ ਪਰ ਦੇਤ ਨਾ ਹਾਰੈ।
ਦੋਖਣ ਦੇਖਤ ਹੈ, ਦੋਖਣ ਦੇਖਤ ਹੈ ਪਰਦੇਸ ਨਾ ਹਾਰੈ।
ਦੇਖਦਾ ਸਭ ਕੁਝ, ਜਾਣਦਾ ਵੀ ਇਹ ਖਣਾਉਂਦੇ ਵੀ ਨੇ, ਖਰਾਬ ਵੀ ਕਰਦੇ ਨੇ, ਅੱਗ ਵੀ ਲਾ ਦਿੰਦੇ ਨੇ, ਦੂਆ ਆਪਸ ਵਿੱਚ ਜਿੱਦ ਚ ਨੁਕਸਾਨ ਵੀ ਫਿਰ ਵੀ ਦੇਈ ਜਾਂਦਾ, ਇਗਨੋਰ।
ਇਗਨੋਰ ਕਰੀ ਜਾਂਦੇ।
ਉਹ ਕਹਿੰਦਾ ਹੁਣ ਇਹ ਤਾਂ ਇਹ ਜਿਹੇ ਔਲਾਦ ਆਪਣੀ ਹੋਈ ਆ, ਕਿਹੜਾ ਕਿਸੇ ਦੀ ਹੈ।
ਜਿਵੇਂ ਨਿਆਣੇ ਦਾ ਇਗਨੋਰ
ਉਹ ਆਪਣੇ ਆਪਣੇ ਭਾਈ ਕਹਿ ਲੋ, ਸਕੇ ਟੱਬਰ ਆਪਣਾ ਹੀ ਹੈ, ਕਹੇ ਕਿਹਨੂੰ ਸ਼ਿਕਾਇਤ ਕਿਹਦੇ ਕੋ ਕਰੇ? ਜੇ ਸ਼ਿਕਾਇਤ ਕਿਹਦੇ ਕੋ ਕਰੇ ਦੱਸੋ, ਕਿਹਦੇ ਕੋ ਕਰੇ ਸ਼ਿਕਾਇਤ? ਕਿਹਦੀ ਸ਼ਿਕਾਇਤ ਕਰੇ, ਕਿਹਦੇ ਕੋਲ ਕਰੇ?
ਉਹਦੀ ਔਲਾਦ।
ਹਾਂ,
ਉਹ ਕਹਿੰਦੇ ਆਪਣੇ ਢਿੱਡ ਨੰਗਾ ਹੁੰਦਾ।
ਉਹ ਕਿਹਦੇ ਕੋਲ? ਜੇ ਤਾਂ ਕੋਈ ਬਗਾਨਾ ਹੋਵੇ ਉਹਦੇ ਕੋਲ ਤਾਂ ਸ਼ਿਕਾਇਤ ਕਰੇ।
ਹੂੰ
ਕੋਈ ਬਗਾਨਾ ਹੈ ਹੀ ਨਹੀਂ, ਨਾ ਕੋਈ ਵੈਰੀ ਨਾ ਹੈ ਬਗਾਨਾ। ਸ਼ਿਕਾਇਤ ਵਾਲਾ ਉੱਥੇ ਹੈ ਹੀ ਨਹੀਂ। ਅਵਰ ਨਾ ਪੇਖੈ,
ਇੱਕ ਸਵੇਰ ਕੋਈ।
ਏਕਸ ਬਿਨ ਕੋਇ।
ਕਿਉਂਕਿ ਉਹਦਾ ਟਾਰਗੇਟ ਜਿਹੜੇ ਇੱਕ ਨੇ ਸੱਚਖੰਡ ਦੇ ਵਿੱਚ ਪੂਰਨ, ਉੱਥੇ ਉਹਦਾ ਟਾਰਗੇਟ, ਥੱਲੇ ਵਾਲਿਆਂ ਦੇ ਟਾਰਗੇਟ ਹੀ ਨਹੀਂ। ਥੱਲੇ ਵਾਲਿਆਂ ਨੂੰ ਉਹਦਾ ਕੰਪੀਟੀਸ਼ਨ ਹੀ ਨਹੀਂ, ਕਿਸੇ ਨੂੰ ਸਰੀਕਾ ਹੀ ਨਹੀਂ ਹੈ। ਜੇ ਦੇਖਾਂਗੇ ਤਾਂ ਉੱਥੇ ਜਿੱਥੇ ਦੇਖਾਂਗੇ ਉੱਥੇ ਸਰੀਕਾ ਹੋ ਜਾਊਗਾ, ਤਾਂ ਹੋ ਜਾਂਦਾ ਨਾ। ਕੰਮਕਾਰ ਨੂੰ ਦੇਖ ਲਓ, ਉੱਥੇ ਸਰੀਕਾ ਹੋਊ, ਇਹਦਾ ਚੰਗਾ ਮੇਰਾ ਮਾੜਾ, ਇਹ ਇਹਦਾ ਮਾੜਾ ਮੇਰਾ ਚੰਗਾ, ਉੱਥੇ ਹੰਕਾਰ ਉਹ ਘਟੀਆ, ਉੱਥੇ ਘਟੀਆ ਵਧੀਆ ਦਾ ਡਿਫਰੈਂਸ ਪੈਦਾ ਹੋਣ ਲੱਗ ਜੂਗਾ, ਊਚ ਨੀਚ ਦਾ ਡਿਫਰੈਂਸ ਪੈਦਾ ਹੋਣ ਲੱਗ ਜੂ, ਬਰਾਬਰੀ ਖਤਮ ਹੋ ਜੂ, ਹੰਕਾਰ ਵਧਣ ਦੀ ਗੱਲ ਆ ਜੂਗੀ। ਇਸ ਕਰਕੇ ਥੱਲੇ ਦੇਖਣ ਦਾ ਹੁਕਮ ਨਹੀਂ। ਇਹ ਨੇਤਰੋ ਮੇਰੇ ਹੋ ਹਰ ਤੁਮੇ ਜੋ ਧਰੀ,
ਔਰ ਇਹਨਾਂ ਕੋਲ ਦੇਖੋ।
ਫਿਰ ਨਹੀਂ ਸਿਰ ਮਾਰੀ ਜਾਂਦਾ। ਜੇ ਹੁਣ ਸਾਹਿਬ ਨੇ ਅਰਥ ਨਹੀਂ ਕੀਤਾ, ਪਰ ਅਰਥ ਇਹੀ ਨੇ, ਤੂੰ ਸਿਰ ਮਾਰ ਜਾ ਨਾ ਮਾਰ।
ਐ ਤਸੱਲੀ ਕਰਾਉਣੀ ਚਾਹੀਦੀ ਸੀ ਅਰਥਾਂ ਪੰਡਤ ਨੂੰ। ਜੇ ਚਲੋ ਕੁਝ ਨਾ ਹੁੰਦਾ ਉਹ ਤੇ ਅਰਥਾਂ ਦੀ ਤਸੱਲੀ ਥੋੜੀ ਬਹੁਤੀ ਥੋੜੀ ਬਹੁਤੀ ਕੋਸ਼ਿਸ਼ ਕਰਦਾ, ਫਿਰ ਅਸੀਂ ਮੰਨਦੇ ਵੀ ਭਾਈ ਉਹਨੇ ਕੋਸ਼ਿਸ਼ ਕੀਤੀ, ਉਹ ਹੋਈ ਨਹੀਂ। ਪਰ ਜਦ ਥੱਲੇ ਨੂੰ ਜਾਣ ਦੀ ਗਲਤੀ ਫਟਾਫਟ ਲੈ ਗਿਆ ਨਰਕਾਂ ਵੱਲ ਨੂੰ, ਉਹ ਕਾਹਤੇ ਲੈ ਗਿਆ ਫਿਰ? ਉਹ ਤਾਂ ਪਤਾ ਲੱਗਦਾ ਇਮਾਨਦਾਰੀ ਨਾਲ ਅਰਥ ਨਹੀਂ ਕੀਤਾ। ਬਿਲਕੁਲ ਸਿੰਪਲ ਪੰਕਤੀਆਂ ਨੇ ਇਹ ਜਿਹੜੀਆਂ ਦੋਏ ਕਹੀਆਂ ਨੇ ਮੈਂ।
ਹੂੰ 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 ਹੂੰ
ਹੈਲੋ ਹੈਲੋ ਹੈਲੋ, ਉਹ ਕਲਾਸ ਲੱਗੀ ਹੋਈ ਹੈ।
ਮਨ ਸਾਚਾ ਮੁਖ ਸਾਚਾ ਸੋਇ, ਸਿੰਪਲ ਗੱਲ ਹੈ। ਅਵਰ ਨਾ ਪੇਖੇ ਕਿਸੇ ਨੂੰ ਕੋਈ ਵੀ ਸਿੰਪਲ ਗੱਲ ਹੈ।
ਹੂੰ।
ਤੇ ਉਹ ਜਿਹੜੀ ਹੈ ਇਹ ਨੇਤਰੋ ਮੇਰੇ ਹੱਥ ਮੈਂ ਜੋ ਧਰੀ, ਉਹਦੇ ਵਿੱਚ ਵੀ ਕੋਈ ਸਮਝਣ ਦੀ ਕੋਈ ਗੁਰਜ ਨਹੀਂ ਹੈ। ਇਹਦਾ ਮਤਲਬ ਹੈ ਖੋਜ ਵਾਲਾ ਵਿਸ਼ਾ, ਇੱਧਰਲਾ ਵਿਚਾਰ ਵਾਲਾ ਵਿਸ਼ਾ ਬਿਲਕੁਲ ਹੀ ਨਗਲੈਕਟ ਕੀਤਾ ਹੋਇਆ ਸੀ। ਪੜ੍ਹਨਾ ਪੜ੍ਹਨ ਵਾਲੇ ਕੋਈ ਸ਼ਕਤੀ ਮਿਲ ਜਾਂਦੀ ਹੈ, ਪੜ੍ਹਨ ਵਾਲੇ ਕੁਛ ਐ ਹੋ ਜੂ, ਇਹੋ ਜਿਹਾ ਕੁਝ ਸੁਣਿਆ ਹੋਇਆ ਸੀ।
ਜਿਹੜਾ ਏਕਸ ਲਫ਼ਜ਼ ਲੱਗਿਆ ਜੀ, ਇੱਕ ਬਿਨ ਨਹੀਂ ਅਵਰ ਨਾ ਪੇਖੇ ਏਕਸ ਬਿਨ ਕੋਈ, ਏਕਸ ਲਫ਼ਜ਼ ਕਾਫੀ ਵਾਰੀ ਆਇਆ।
ਇੱਕ ਮਿੰਟ ਕੋਈ
ਉਹ ਇਹ ਏਕ ਦੇ ਵੀ ਸੈਂਸ 'ਚ ਹੀ ਹੁੰਦਾ ਇੱਕ ਸੇਮ, ਏਕਸ ਦਾ ਮਤਲਬ ਸੇਮ ਹੈ, ਸਾਬਤ
ਇੱਕ ਸੀ ਕੋਈ ਹੈ ਸਾਬਤ ਸਾਬਤ ਸੇਮ ਨਹੀਂ ਹੈ, ਸਾਬਤ ਸਾਬਤ ਨੂੰ ਦੇ
ਸਾਬਤ
ਥੱਲੇ ਨੂੰ ਦੇਖੋ ਤਿੜਕ ਨਹੀਂ ਜਾਊ, ਪਿੱਛੇ ਨੂੰ ਦੇਖ, ਫਿਰ ਤਾਂ ਪਿੱਛੇ ਨੂੰ ਦੇਖਦਾ।
ਅਵਰ ਨਾ ਪੇਖੇ ਏਕਸ ਬਿਨ ਕੋਈ।
ਹਾਂ, ਜਿਹੜੇ ਉਹ ਤੋਂ ਪਹਿਲੇ ਇੱਕ ਹੋਏ ਹੋਏ ਨੇ,
ਇੱਕ ਹੀ ਉਹਦੇ ਹਰਗੁਣ ਵੀ ਕਹਿਤਾ, ਇੱਕ ਹੀ ਇੱਕ ਹੀ
ਹੂੰ
ਜਿਹੜੇ ਉਹ ਤੋਂ ਪਹਿਲੇ ਨੇ ਇੱਕ, ਉਹੀ ਟਾਰਗੇਟ ਸੀ ਉਹਨਾਂ ਦਾ, ਉੱਥੇ ਹੀ ਹੁਣ ਹੁਣ ਉਹਦੀ ਨਿਗਾਹ
ਕੰਪਲੀਟ ਹੋਣ ਤੱਕ ਗੱਲ।
ਕੰਪਲੀਟ, ਟਾਰਗੇਟ ਕੰਪਲੀਟ ਹੋਣ ਦਾ ਸੀ। ਹੁਣ ਕੰਪਲੀਟ ਵੀ ਹੋ ਗਿਆ, ਹੁਣ ਕੰਪਲੀਟ ਹੋ ਗਿਆ ਤਾਂ ਉੱਗੇ ਹੋਏ ਨੇ, ਇਹ ਅਜੇ ਉੱਗਿਆ ਨਹੀਂ,
ਹੂੰ
ਤੇ ਫਿਰ ਟਾਰਗੇਟ ਤਾਂ ਉੱਥੇ ਹੀ ਹੋਊ। ਇੱਕ ਤਾਂ ਉੱਗਿਆ ਹੋਇਆ, ਇੱਕ ਪਹਿਲਾਂ ਦਾਲ ਸੀ, ਪਹਿਲਾਂ ਤਾਂ ਇੱਕ ਹੋਇਆ ਥੱਲੇ ਇਕੱਠਾ ਹੋਇਆ ਧਰਤੀ ਦੇ ਵਿੱਚ ਹੈ ਉਹ ਜਿਹੜਾ ਇਕੱਠਾ, ਇੱਕ ਧਰਤੀ ਵਿੱਚੇ ਇਕੱਠਾ ਹੋਇਆ, ਹਿੰਦ ਦੇ ਅੰਦਰ ਇਕੱਠਾ ਹੋਇਆ, ਬਾਹਰ ਨਹੀਂ ਪਤਾ ਲੱਗਿਆ। ਫਿਰ ਉਹ ਦੇਖਦਾ ਜਾਂ ਕੋਲ ਆ ਗਿਆ ਵੀ ਇਹ ਉਗਿਆ ਵੀ ਹੋਇਆ, ਥੱਲੇ ਜੜ ਵੀ ਹੈ, ਮੈਂ ਤਾਂ ਇਹੋ ਜਿਹਾ ਹੈ ਨਹੀਂ। ਫੇਰ ਉਹ ਚ ਧਿਆਨ ਹੈ ਅੱਗੇ ਵਾਲਾ, ਅੱਗੇ ਦਾ ਸਫ਼ਰ ਜੋ ਰਹਿੰਦਾ ਦੋ ਪਦਾਰਥਾਂ ਦਾ, ਜੇ ਥੱਲੇ ਨੂੰ ਝਾਕਣ ਲੱਗ ਗਿਆ ਫਿਰ ਫਿਰ ਦਾਲ ਆਪ ਹੀ ਦਾਲ ਹੋ ਜੂ। ਜੈਸਾ ਸੇਵੇ
ਪੈਸਾ
ਤੈਸਾ ਹੋਏ। ਜਿੱਥੇ ਧਿਆਨ ਹੋਊ, ਧਿਆਨ ਚੋਂ ਗਿਆਨ ਪੈਦਾ ਹੋਣਾ। ਧਿਆਨ ਮੈਂ ਜਾਣਿਆ ਆਇਆ, ਚਾਹੇ ਦੁਨਿਆਵੀ ਗਿਆਨ ਹੈ, ਚਾਹੇ ਦੁਨੀਆ ਤੋਂ ਬਾਹਰਲਾ ਸੰਤ ਨਿਰਾਕਾਰੀ ਗਿਆਨ ਹੈ। ਧਿਆਨ ਤੇ ਬਿਨਾਂ ਗਿਆਨ ਹੈ ਹੀ ਨਹੀਂ।
ਮਨ ਸਾਚਾ ਮੁਖ ਸਾਚਾ ਸੋਏ, ਅਵ ਅਵਰ ਨਾ ਪੇਖੇ ਏਕਸ ਬਿਨ ਕੋਏ।
ਮਨ ਸਾਚਾ, ਮਨ ਸਾਚਾ ਮੁਖ ਸਾਚਾ ਸੋਏ।
Nanak ਇਹ ਲੱਛਣ ਬ੍ਰਹਮ ਗਿਆਨੀ ਹੋਏ।
ਜੇ ਮਨ ਸੱਚਾ ਹੋ ਗਿਆ, ਪਹਿਲਾਂ ਸਾਚਾ ਹੀ ਹੈ, ਤਾਂ ਮੂੰਹ ਦੇ ਵਿੱਚੋਂ ਸੱਚ ਬੋਲੂਗਾ। ਜੇ ਜੋ ਮਨ ਸੱਚਾ ਨਹੀਂ ਤਾਂ ਸੱਚ ਬੋਲ ਨਹੀਂ ਸਕਦਾ। ਮੁਖ ਸਾਚਾ ਸੋਏ, ਮੁਖ ਦੇ ਖੱਖੇ ਨੂੰ ਸਿਆਰੀ ਕਰਕੇ ਮੁਖ ਦੇ ਵਿੱਚ ਸੱਚ ਹੋਊਗਾ, ਬੋਲੂਗਾ ਸੱਚ। ਜਦ ਨਿਕਲੂਗਾ ਮੁਖ ਚੋਂ ਸੱਚੇ ਨਿਕਲੂਗਾ। ਮੁਖ ਵਿੱਚ ਹੈ ਜਿਹੜੀ ਗੱਲ ਹੈ, ਜੋ ਅੰਦਰ ਹੈ ਨਾ, ਜਦ ਨਿਕਲੂਗੀ ਬਾਹਰ ਤਾਂ ਸੱਚ ਹੋਊ। ਅਵਰ ਨਾ ਪੇਖੇ ਏਕਸ ਬਿਨ ਕੋਏ, ਇੱਕੋ ਦੀ ਸ਼ਰਤ ਹੁੰਦੀ ਹੈ, ਉਹ ਇੱਕ ਤੇ ਬਿਨਾਂ ਹੋਰ ਕਿਸੇ ਚੀਜ਼ ਨੂੰ ਨਹੀਂ ਦੇਖਦਾ। ਪੂਰਨ ਬ੍ਰਹਮ ਤੇ ਸੁਭਾਅ ਉਹਦਾ ਦ੍ਰਿਸ਼ਟੀ ਹੋਰ ਕਿਤੇ ਨਹੀਂ ਜਾਂਦੀ।
ਪਾਰ ਬ੍ਰਹਮ ਤੋਂ ਬਿਨਾਂ ਜਾਂ ਪੂਰਨ ਬ੍ਰਹਮ ਤੋਂ ਬਿਨਾਂ?
ਹਾਂ,
ਪਾਰ ਬ੍ਰਹਮ ਤੋਂ ਬਿਨਾਂ ਜਾਂ ਪੂਰਨ ਬ੍ਰਹਮ ਤੋਂ ਬਿਨਾਂ?
ਪੂਰਨ ਬ੍ਰਹਮ, ਪੂਰਨ ਬ੍ਰਹਮ ਨਾਲ ਨੂੰ ਇਹ ਦੇਖੂਗਾ ਕਿ ਪੂਰਨ ਬ੍ਰਹਮ ਹੈ ਪਾਰ ਬ੍ਰਹਮ ਬਣੇ।
ਪੂਰਨ ਬ੍ਰਹਮ ਦੇਖ ਰਿਹਾ ਨਾ ਪਾਰ ਬ੍ਰਹਮ। ਹਾਂ,
ਇਹੀ ਬ੍ਰਹਮ ਜਿਹੜਾ ਹੈਗਾ ਸਰੀਰ ਵਿੱਚ ਪੂਰਨ ਬ੍ਰਹਮ, ਇਹ ਪੂਰਨ ਬ੍ਰਹਮ ਦੀ ਆਤਮ ਆਪਣੇ ਆਪ ਨੂੰ ਦੇਖ ਰਿਹਾ, ਆਤਮ ਧਿਆਨੀ ਹੈ।
ਹਾਂਜੀ, ਅੱਛਾ,
ਇਹ ਕੋਈ ਤਾਂ ਹੁਕਮ ਹੈ ਨਾ।
ਹੂੰ,
ਪੂਰਨ ਬ੍ਰਹਮ ਨੂੰ ਦੇਖਣ ਦਾ ਮਤਲਬ ਹੈ ਆਪਣੇ ਆਪ ਨੂੰ ਦੇਖਦਾ। ਸੱਚਖੰਡ ਭਗਤ ਕਿੱਥੇ ਵਸਦੇ ਨੇ? ਸੱਚਖੰਡ 'ਚ।
ਦੇਖ ਲਓ।
ਉਹ ਸ਼ਬਦ ਸੱਚਖੰਡ ਨਹੀਂ ਵਸਦਾ, ਸੱਚ ਸ਼ਬਦ ਇੱਥੇ ਔਰ ਉੱਥੇ ਦੋ ਹੀ ਜਗ੍ਹਾ ਵਸਦਾ।
ਹੂੰ,
ਸ਼ਬਦ ਇੱਥੇ ਔਰ ਉੱਥੇ ਦੋ ਹੀ ਜਗ੍ਹਾ ਵਸਦਾ।
ਠੀਕ ਹੈ।
ਉਹ ਸੱਚਖੰਡ 'ਚ ਨੇ ਸਰੀਰ ਕਰਕੇ, ਸ਼ਬਦ ਇੱਥੇ ਉੱਥੇ ਸਾਰੇ ਸਰਵਿਆਪੀ ਹੈ। ਆਦਮੀ ਤਾਂ ਜਿੱਥੇ ਖੜਾ ਉੱਥੇ ਹੀ ਖੜਾ, ਉਹਦੀ ਆਵਾਜ਼ ਜਿਹੜੀ ਹੈ ਕਿਤੇ ਵੀ ਜਾ ਸਕਦੀ ਹੈ, ਆਵਾਜ਼ ਤਾਂ ਕਿਤੇ ਵੀ ਜਾ ਸਕਦੀ ਹੈ। ਅਵਰ ਨਾ ਪੇਖੈ ਏਕਸ ਬਿਨ, ਉਹ ਆਤਮ ਧਿਆਨੀ ਹੈ।
ਕੋਈ
ਸਮਝਿਆ ਨਹੀਂ? ਆਤਮ ਧਿਆਨੀ ਵਿੱਚੋਂ ਹੀ ਤਾਂ ਹੀ ਆਤਮ ਧਿਆਨ ਵਿੱਚੋਂ ਹੀ ਉਹ ਜਿਹੜਾ ਸ਼ਬਦ ਪਰ ਸੁਣਨਾ ਉਹਨੂੰ ਅਗਲਾ ਗਿਆਨ ਹੋਣਾ।
ਧੁਨ ਮੈਂ ਧਿਆਨ ਧਿਆਨ ਮੈਂ ਜਾ।
ਹਾਂ, ਧੁਨ ਜਿਹੜੀ ਹੈਗੀ ਹੈ, ਜੋ Gurbani ਆਪਾਂ ਸੁਣੀ ਆ ਹੁਣ ਕੰਨਾਂ ਨਾਲ ਹੁਣ ਚ, ਇਹੀ ਉਹਦੇ ਧਿਆਨ ਚ ਇਸ ਨੂੰ ਸਮਝ ਰਿਹਾ ਬਰੀਕੀ ਨਾਲ ਵੀ ਇੱਥੇ ਕੀ ਹੈ, ਆਹ ਗੱਲ ਕਹੀ ਹੈ, ਇਹਦਾ ਮਤਲਬ ਇੱਥੇ ਹੀ ਹੈ। ਉਹ ਉੱਥੇ ਹੀ Gurbani ਨੂੰ ਸਮਝ ਕੇ ਉੱਥੇ ਹੀ ਆਪਣਾ ਦੇਖ ਰਿਹਾ।
ਜਿੱਥੇ ਮਨ ਸੁੰਨ ਹੁੰਦਾ ਹੈ, ਸੁੰਨ ਸਮਾਦ ਅਨਹਦ ਤਹਿ ਨਾਦ, ਕਹਿੰਦੇ ਜਿੱਥੇ ਮਨ ਚੁੱਪ ਕੀਤਾ ਬੈਠਾ ਅਨਹਦ ਨਾਦ ਉਹਦੇ ਵਿੱਚੋਂ ਹੀ ਪਾੜ ਕੇ ਨਿਕਲਣਾ। ਉਹ ਜਿੱਥੇ ਥੰਮ ਗਿਆ ਨਾ ਮਨ ਮੰਦਰ ਮੈਂ ਮਨਸਾ ਥੰਮ, ਜਿੱਥੇ ਮਨ ਦੀ ਇੱਛਾ ਦੀ ਥੰਮੀ ਖੜੀ ਹੋ ਗਈ ਉਹਦੇ ਵਿੱਚੋਂ ਹੀ ਥੰਮ ਪਾੜ ਕੇ ਨਿਕਲਣਾ। ਉਹ ਥੰਮ ਪਾੜ ਕੇ ਉੱਥੋਂ ਨਿਕਲਣਾ। ਮਨ ਮੰਦਰ ਮੈਂ ਮਨ ਦੀ ਇੱਛਾ ਮਨਸਾ ਥੰਮ, ਥੰਮ ਕੀ ਨਾ, ਇਹ ਥੰਮ ਪਾੜਿਆ, ਇੱਥੋਂ ਪੈਦਾ ਹੋਇਆ। ਉਹ ਜਿਹੜਾ ਪ੍ਰਹਲਾਦ ਦੀ ਰੱਖਿਆ ਕੀਤੀ ਹੈ ਨਾ, ਉਹਨੇ ਕੀਤੀ ਹੈ। ਹੋਰ ਥੰਮਲੇ ਜੋ ਕੀ ਪਾੜਨਾ ਸੀ। ਮਨ ਮੰਦਰ ਮੈਂ ਮਨਸਾ ਥੰਮ ਕਹਿ ਕੇ ਕਬੀਰ ਨੇ ਉਹ ਗੱਲ ਕਹਿ ਦਿੱਤੀ, ਉਹ ਜਿਹੜੀ ਉੱਥੇ ਸਮਝੀ।
ਪ੍ਰਹਲਾਦ
ਹਾਂ, ਪ੍ਰਹਲਾਦ ਵਾਲੀ। ਉਹ ਥੰਮ ਜਾਂ ਥੰਮ ਧਿਆਨ ਹੈ ਨਾ, ਥੰਮ ਧਿਆਨ ਥੰਮ ਗਿਆ ਨਾ, ਇੱਛਾ ਥੰਮੀ ਹੈ, ਧਿਆਨ ਹੈ ਥੰਮਿਆ, ਇੱਛਾ ਰੁਕੀ ਹੈ, ਧਿਆਨ ਹੈ ਰੁਕਿਆ। ਧਿਆਨ ਮੈਂ ਜਾਣਿਆ, ਧਿਆਨ ਵਿੱਚੋਂ ਹੀ ਉਹ ਪ੍ਰਗਟ ਹੋਣਾ ਉਹਦਾ ਸ਼ਬਦ। ਉਹ ਧਿਆਨ ਚੋਂ ਸ਼ਬਦ ਪ੍ਰਗਟ ਹੋਇਆ ਪ੍ਰਹਲਾਦ ਦੇ, ਹੋਰ ਕੀ ਹੋਇਆ? ਅੰਦਰੋਂ ਹੀ ਪ੍ਰਗਟ ਹੋਈ ਹੈ ਨਿਰਭੈਤਾ, ਨਿਰਭੈ ਗਿਆਨ। ਚੁੱਪ ਕਰਾਤਾ, ਬੋਲਤੀ ਬੰਦ ਕਰਾਤੀ ਬਾਪ ਦੀ। ਹੋਰ ਕੀ ਸੀ ਗੱਲ? ਕੁਛ ਵੀ ਨਹੀਂ ਸੀ। ਬਹੁਤ ਬੜਾ ਵਿਦਵਾਨ ਸੀ ਉਹ, ਉਹਦਾ ਬਾਪ ਵਿਸ਼ਨੂੰ ਰਾਜਾ ਸੀ, ਅਵਤਾਰ ਸੀ, ਗਿਆਤਾ ਸੀ, ਪਰ ਸਿਮਰਤ ਸ਼ਾਸਤਰ ਦਾ ਗਿਆਤਾ ਸੀ, ਵੇਦ ਦਾ ਗਿਆਤਾ ਨਹੀਂ ਸੀ। ਵੇਦ ਤੋਂ ਥੱਲੇ ਉਤਰਿਆ ਹੋਇਆ ਸੀ, ਆਪਣੇ ਆਪ ਨੂੰ ਹਸਤੀ ਮੰਨਦਾ ਸੀ। ਉਹ ਤੋਂ ਉੱਤੇ ਦੀ ਗੱਲ ਕਰਦਾ। ਉਹਨੂੰ ਕਹਿੰਦਾ ਬ੍ਰਹਮਾ ਬੜਾ ਗਜਾਸੋ ਪਾਇਆ, ਜਦ ਤੂੰ ਨਹੀਂ ਸੀ ਜਦ ਕੌਣ ਸੀ ਪਰਮੇਸ਼ਰ? ਇਹ ਦੱਸ, ਤੂੰ ਪਰਮੇਸ਼ਰ ਅੱਜ ਤੇਰਾ ਬਾਪ ਕੀ ਸੀ? ਕੀ ਪਰਮੇਸ਼ਰ ਦਾ ਬਾਪ ਹੁੰਦਾ? ਪਰਮੇਸ਼ਰ ਜੰਮਦਾ ਹੁੰਦਾ? ਬੋਲਤੀ ਬੰਦ ਹੋ ਗਈ ਬਾਪ ਦੀ, ਹੋਰ ਕੀ ਹੁੰਦੀ? ਤੇਰੇ ਬਾਪ ਦਾ ਵੀ ਬਾਪ ਸੀ, ਉਦੋਂ ਪਹਿਲਾਂ ਪਰਮੇਸ਼ਰ ਕੋਈ ਹੋਰ ਹੋਊ ਫਿਰ। ਇਹ ਸ਼ਰਤਾਂ ਪੂਰੀਆਂ ਨਹੀਂ ਕਰਦਾ ਪਰਮੇਸ਼ਰ। ਇਹ ਜਿਹੜੀਆਂ ਗ੍ਰੰਥਾਂ 'ਚ ਲਿਖ ਲਿਆ, ਗ੍ਰੰਥ ਕਿਹੜਾ? ਇਹ ਸ਼ਰਤਾਂ ਪੂਰੀਆਂ ਕਰਾ। ਸ਼ਰਤਾਂ ਵੇਦ ਵਾਲੀਆਂ ਹੀ ਨੇ ਸਾਰੀਆਂ, ਮਰਦਾ ਨਹੀਂ, ਜੰਮਦਾ ਨਹੀਂ। ਉਹ ਕ੍ਰਿਸ਼ਨ ਤੇ ਲਿਆ ਕੇ ਗੱਲ ਕਰ, ਜੋ ਕਹੋ ਕ੍ਰਿਸ਼ਨ ਜੋ ਨਾ ਜੋ ਕਹੋ ਰਾਮ ਅਜੋਨ ਅਜਾਇ ਹੈ। ਜੇ ਤੁਸੀਂ ਕਹਿੰਦੇ ਹੋ ਰਾਮ ਅਜੋਨੀ ਅਜਾਇ ਹੈ, ਕਾਹੇ ਕੋ ਕੌਸ਼ਲ ਕੁੱਖ ਜਯੋ ਜੂ। ਆਹ ਗੱਲ ਕਹੀ ਹੈ ਉੱਥੇ ਪ੍ਰਹਲਾਦ ਨੇ ਆਪਣੇ ਬਾਪ ਨੂੰ।
ਪ੍ਰਹਲਾਦ ਦੀ ਵਾਰਤਾ ਤਾਂ ਨਹੀਂ ਦੱਸੀ, ਪਰ ਦੱਸ ਵੀ ਦਿੱਤੀ। ਐਗਜ਼ੈਕਟ ਪ੍ਰਹਲਾਦ ਨੇ ਕੀ ਵਾਰਤਾ ਨਹੀਂ ਦੱਸੀ, ਗੁਪਤ ਹੈ, ਕਿਉਂਕਿ ਪਿੱਛੋਂ ਦੱਸੀ ਹੋਈ ਆਈ ਨਹੀਂ ਸਾਡੇ ਕੋਲ। ਜਿਹੜੀ ਚੀਜ਼ ਪਿੱਛੋਂ ਨਹੀਂ ਆਈ ਅਸੀਂ ਨਹੀਂ ਕਹਿ ਸਕਦੇ। ਉਹ ਦੂਆ ਕੋ ਇਹਦਾ ਸਬੂਤ ਕੀ ਹੈ? ਵੇਦਾਂ ਦਾ ਸਾਡੇ ਕੋਲ ਸਬੂਤ ਹੈ, ਵੇਦ ਹੈਗੇ ਨੇ। ਵੇਦਾਂ ਦਾ Gurbani ਨਾਲ ਜ਼ਿਕਰ ਕੀਤਾ, ਵੇਦ ਹੈਗੇ ਨੇ ਸਾਡੇ ਕੋਲ, ਵਿਚਾਰ ਲਓ ਪਏ ਨੇ। ਵੇਦ ਦੇ ਵਿੱਚ ਚਾਰੇ ਵੇਦ ਦਾ ਗਿਆਨ ਹੈ। ਸਾਡਾ ਜਿਹੜਾ ਹੈਗਾ ਮਤਲਬ ਤਤ ਗਿਆਨ ਨਾਲ ਹੈ, ਆਤਮ ਗਿਆਨ ਨਾਲ। ਆਤਮ ਗਿਆਨ ਵੀ ਵੇਦ ਦੇ ਵਿੱਚ ਹੀ ਹੈ। ਹਾਂਜੀ,
Nanak ਇਹ ਲੱਛਣ ਬ੍ਰਹਮ ਗਿਆਨੀ ਹੋਏ।
ਅੱਗੇ ਆ ਜਾ। Nanak ਇਹ ਲੱਛਣ ਬ੍ਰਹਮ ਗਿਆਨੀ ਹੋਏ। Nanak ਕਹਿੰਦਾ ਵੀ ਇਹ ਜੇ ਲੱਛਣ ਹੋਣ ਕਿਸੇ ਬੰਦੇ 'ਚ, ਸਮਝ ਲਓ ਬ੍ਰਹਮ ਗਿਆਨੀ ਹੈ, ਉਹਨੂੰ ਬ੍ਰਹਮ ਗਿਆਨੀ ਮੰਨਿਆ ਜਾ ਸਕਦਾ। ਜੇ ਲੱਛਣ ਤੁਸੀਂ ਦੇਖ ਲਵੋ ਤਾਂ ਉਹ ਬ੍ਰਹਮ ਗਿਆਨੀ ਮੰਨਿਆ ਜਾ ਸਕਦਾ ਹੈ। ਯਾਨੀ ਤੁਸੀਂ ਜਿਹੜਾ ਖੋਟੇ ਖਰੇ ਦੀ ਪਛਾਣ ਹੈ, ਇਹ ਕੀ ਹੈ? ਸਿੱਖ ਕੀ ਹੈ? ਸਿੱਖ ਜਿਹੜਾ ਹੈ, ਹਰ ਹੀਰਾ ਜਨ ਜੌਹਰੀ। ਹਰ ਤਾਂ ਹੀਰਾ ਸਭ ਦੇ ਅੰਦਰ ਹੈ, ਹਰ ਘਟ ਘਟ ਵਿੱਚ ਹਰ ਜੂ ਬਸੈ। ਜਿਹੜਾ ਜਨ ਹੈ, ਸਿੱਖ ਹੈ, ਸਿੱਖੇ ਜਾਣਾ ਨਾ, ਗਿਆਨੀ ਨੂੰ ਜਨ ਕਹਿੰਦੇ ਨੇ। ਸਿੱਖ ਨੂੰ ਜੋ ਗਿਆਨ ਦੇਣਾ, ਜਨ ਬਣਾਉਣਾ, ਉਹ ਜੌਹਰੀ ਬਣਾਉਣਾ। ਜੌਹਰੀ ਦੇ ਬਿਨਾਂ ਹੀਰੇ ਦੀ ਪਛਾਣ ਨਹੀਂ ਹੁੰਦੀ। ਜੋਗੀਆਂ ਨੇ ਹੋਰੇ ਕਿਸੇ ਦੀ ਪਛਾਣ ਕਰ ਲਈ ਅੰਦਰ, ਹੀਰਾ ਛੱਡਤਾ। ਹਰ ਸਿਉ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਾ ਦੋਜਕ ਜਾਏਗੇ ਸੱਚ Bhagat ਰਵਿਦਾਸ। ਇਹਦਾ ਉਹਦਾ ਹੱਥ ਛੱਡਿਆ ਹੋਇਆ ਸਭ ਦਾ। ਹਰ ਤਾਂ ਹੀਰਾ, ਪਰ ਜਨ ਜੌਹਰੀ ਨਹੀਂ ਨਾ ਹੈਗਾ। ਇਹ ਜੌਹਰੀ ਬਣਾ ਰਹੀ ਹੈ Gurbani. ਕਿਤੇ ਭੁਲੇਖਾ ਨਾ ਖਾ ਜਿਓ, ਚੋਰ ਨੂੰ Guru ਬਣਾ ਲਓ, ਸਾਧ ਨੂੰ ਪਛਾਣੇ ਨਾ ਆਵੇ। ਜੇ ਸਾਧ ਮਿਲ ਜਾ ਉਹਦੀ ਪਛਾਣ ਨਾ ਆਵੇ, ਠੱਗ ਮਿਲ ਜਾ ਉਹਨੂੰ Guru ਮੰਨ ਬੈਠੋ। ਆ ਦੇ ਰਹੀ ਹੈ ਉਪਦੇਸ਼ ਬਾਣੀ। ਨਹੀਂ ਤਾਂ ਜੇ ਸਮਝ ਆਉਂਦੀ ਹੈ, ਲੋੜ ਹੀ ਨਹੀਂ ਕਿਸੇ ਦੀ, ਸਮਝੀ ਜਾਓ ਆਪੇ। ਚਲ ਬੁੱਧੀ ਇੱਕੋ ਜਿਹੀ ਨਹੀਂ ਹੁੰਦੀ, ਕਿਸੇ ਦੀ ਖੋਜ ਵੱਧ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ। ਬੁੱਧੀ ਵੀ ਇੱਕੋ ਜਿਹੀ ਹੈ ਨਹੀਂ ਆਪਣੀ ਪਿੱਛੋਂ ਆਈ ਹੋਈ। ਵੱਧ ਬੁੱਧੀ ਵਾਲਾ ਮਿਲਦਾ ਉਹ ਤੇ ਲੈ ਲਓ ਕੋਈ ਚੀਜ਼, ਘੱਟ ਬੁੱਧੀ ਵਾਲਾ ਮਿਲਦਾ ਦੇ ਦਿਓ। ਇਹ ਘੱਟ ਬੁੱਧੀ ਵਾਲੇ ਗਿਆਨ ਨੇ ਜਿਹੜੇ, ਘੱਟ ਗਿਆਨ ਵਾਲੇ ਤੋਂ ਲੋਕ ਗਿਆਨ ਲੈਂਦੇ ਰਹੇ ਨੇ, ਉਹ ਲੈਂਦੇ ਰਹਿਣਗੇ, ਲੈ ਰਹੇ ਨੇ। ਵੱਧ ਗਿਆਨ ਵਾਲੇ ਗਿਆਨ ਦੇ ਰਹੇ ਨੇ, ਉਹਨਾਂ ਤੋਂ ਵੱਧ ਵਾਲੇ ਆ ਤੇ ਉਹ ਲੈ ਰਹੇ। ਇਹ ਤਾਂ ਇੱਕ ਸਿਸਟਮ ਚੱਲਦਾ ਹੀ ਹੈ ਔਰ ਇਹ ਚੱਲਣਾ ਵੀ ਚਾਹੀਦਾ, ਜਾਇਜ਼ ਵੀ ਹੈ। ਘੱਟ ਵਾਲਿਆਂ ਦਾ ਗਿਆਨ ਤਾਂ ਹੀ ਵਧੂ, ਜੇ ਵੱਧ ਵਾਲੇ ਦੇਣ ਨਾ, ਘੱਟ ਵਾਲੇ ਲੈਣ ਨਾ, ਫਿਰ ਗੱਡੀ ਫਿਰ ਫਿਰ ਤਾਂ ਬਹਿ ਕੇ ਲੱਗ ਜੂ।
ਇਹੋ ਜਿਹਾ ਕੁਝ ਸੀ ਸਾਡੇ, ਵੱਧ ਗਿਆਨ ਵਾਲੇ ਘੱਟ ਗਿਆਨ ਵਾਲੇ ਨੂੰ ਦੇਣ ਨੂੰ ਤਿਆਰ ਨਹੀਂ ਸੀ। ਅਸਲ 'ਚ ਹੁੰਦਾ ਹੀ ਨਹੀਂ ਸੀ ਕੁਛ, ਗਿਆਨ ਨਹੀਂ ਸੀ ਹੁੰਦਾ, ਐਵੇਂ ਗੁਰੂ ਬਣੇ ਬੈਠੇ ਸੀ। ਉਹ ਕਰਦੇ ਸੀ, ਤੈਨੂੰ ਹੁਣੇ ਦੱਸ ਦਈਏ, ਇਹਨੂੰ ਇੰਨੇ ਸਾਲ ਹੋ ਗਏ, ਇਹਨੂੰ ਕੋਲ ਨਹੀਂ ਸੀ ਕੁਛ ਹੁੰਦਾ। ਇਹ ਤਾਂ ਮੁੱਕਣ ਵਾਲੀ ਚੀਜ਼ ਹੈ ਜੀ। ਸਕੂਲਾਂ ਵਾਲੇ ਤਾਂ ਨਹੀਂ ਐ ਕਰਦੇ। ਤੁਹਾਨੂੰ ਪਹਿਲੀ ਵਾਲਿਆਂ ਨੂੰ ਕਿਉਂ ਦੱਸਦੇ ਆ ਦਸਵੀਂ? ਕਹਿੰਦੇ ਭਾਈ ਦਸਵੀਂ ਵਾਲਾ ਜ਼ਿਆਦਾ ਪੜ੍ਹਿਆ ਹੋਇਆ, ਤੂੰ ਅੱਜ ਆਇਆ, ਤੂੰ ਘੱਟ ਪੜ੍ਹ ਲਿਆ, ਪੜ੍ਹੀ ਜਾ ਤੂੰ, ਤੇਰੀ ਮੌਜ ਹੈ।